ਲਓ ਜੀ, Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਕੱਲ੍ਹ ਆਪਾਂ ਵੀਡੀਓ ਦੇਖੀ ਨਹੀਂ, ਆਪਣਾ ਕੈਮਰਾ ਦੂਜੂ ਮਤਲਬ ਉਹ ਹੋ ਗਿਆ ਤੇ ਵੀ ਦੇਖੀ ਨਹੀਂ ਗੀ ਵੀਡੀਓ, ਸਹੀ ਨਹੀਂ ਬਣੀ ਹੈਗੀ। ਚਲੋ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਅੱਜ ਫੇਰ ਦਿਖਾ ਦਿੰਦੇ ਹਾਂ। ਲਓ ਜੀ, ਪਹਿਲਾਂ ਤਾਂ ਜਿਹੜੀਆਂ ਮੇਰੀਆਂ ਭੈਣਾਂ ਨੇ ਵੇਖੀ ਨਹੀਂ ਹੈਗੀ ਵੀਡੀਓ, ਮੈਂ ਪਹਿਲਾਂ ਵੀ ਦਿਖਾਈ ਸੀ ਬਰਾ ਆਪਣੀ ਵੀਡੀਓ 'ਚ। ਦੇਖੋ ਜੀ, ਇਹ ਵੀ ਆਪਣੇ ਕੋਲੇ ਕਿਸੇ ਦੀ ਬਣਨੀ ਆਈ ਹੋਈ ਆ, ਆਪਾਂ ਬਣਾ ਕੇ ਤਿਆਰ ਕੀਤੀ ਹੋਈ ਆ। ਦੇਖੋ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਤੇ ਆਪਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਜਿਹੜੇ ਆਪਾਂ ਆਹ ਪਾਰਟ ਬਣਾ ਲਏ ਨਾ, ਜਿਹੜੇ ਆਪਾਂ ਆਹ ਬਣਾ ਲਏ, ਤੁਹਾਨੂੰ ਕੱਲ੍ਹ ਵੀ ਦਿਖਾਏ ਸੀ ਆਪਾਂ, ਹਨਾ। ਦੇਖੋ, ਤੇ ਇਹ ਆਪਾਂ ਇਸ ਤਰ੍ਹਾਂ ਹੀ ਜੋੜਨੇ ਸੀਗੇ, ਇਸ ਤਰ੍ਹਾਂ ਐਂ ਜੋੜਨੀ ਸੀ ਆਪਾਂ ਇਹ। ਚਾਰੇ ਪਾਸੇ ਆਪਾਂ ਸਿਲਾਈ ਮਾਰਨੀ ਸੀ, ਇੱਥੇ ਤੋਂ ਲੈ ਕੇ ਇਸ ਤਰ੍ਹਾਂ ਇਹ ਸਿਲਾਈ ਮਾਰਨੀ ਸੀ। ਇਹਦੇ ਵਿੱਚ ਆਪਾਂ ਆਹ ਚੀਜ਼ ਉੱਪਰ ਕਰਨੀ ਸੀਗੀ, ਜਿਹੜੀ ਆਹ ਚੀਜ਼ ਹੈ ਨਾ ਆਪਣੀ, ਇਹ ਆਪਾਂ ਵਿੱਚ ਫੋਲਡ ਕਰਨੀ ਸੀਗੀ। ਜੇ ਆਪਾਂ ਚਾਰੇ ਪਾਸੇ ਸਿਲਾਈ ਮਾਰਾਂਗੇ ਤੇ ਵਿੱਚ ਆਪਾਂ ਆਹ ਫੋਲਡ ਕਰਾਂਗੇ। ਲਓ ਜੀ, ਆਪਾਂ ਤੁਹਾਨੂੰ ਆਹ ਬਣਾ ਕੇ ਦਿਖਾਉਣੀ ਆਪਾਂ। ਜਿਹੜੀ ਆਹ ਚੀਜ਼ ਆ ਨਾ, ਇਹ ਆਪਾਂ ਬਣਾ ਕੇ ਵਿੱਚ ਇਹਨੂੰ ਪਾਵਾਂਗੇ, ਇਹਦੇ ਵਿੱਚ ਫੋਲਡ ਕਰ ਦਾਂਗੇ ਆਹ ਚੀਜ਼ ਕਰਨੀ ਤੇ ਜਿਵੇਂ ਆਹ ਚੀਜ਼ ਹੋਈ ਹੋਈ ਆ। ਲਓ ਜੀ, ਤੁਹਾਨੂੰ ਦਿਖਾਉਣੀ ਆ। ਇਹ ਆਪਾਂ ਦੇਖ ਲਈਏ, ਤੁਹਾਨੂੰ ਦੱਸਿਆ ਸੀ ਵੀ 3895 ਵਾਲੇ ਦਾ ਸਾਈਜ਼ ਆਪਣੇ ਕੋਲ ਆਇਆ ਹੋਇਆ। ਤੇ ਇਹ ਆਪਾਂ ਇਸ ਤਰ੍ਹਾਂ ਆਹ ਚੀਜ਼ ਮਿਣਦੇ ਵੀ ਕਿੰਨੀ ਆ। ਆਪਾਂ ਪਾਉਣੀ ਸੀ ਜੀ ਇਲਾਸਟਿਕ। ਇਸ ਤਰ੍ਹਾਂ ਖਿੱਚ ਕੇ ਮਿਣਨੀ ਆਪਾਂ ਇਹ। ਲਓ ਜੀ, ਇਹ ਆਪਣੀ ਹੋ ਗਈ ਜੀ 18 ਇੰਚ। 18 ਆਪਾਂ 1 ਇੰਚ ਵੱਧ ਰੱਖ ਲਾਂਗੇ ਕਿਉਂਕਿ ਆਪਾਂ ਵਿੱਚ ਵੀ ਫੋਲਡ ਕਰਨੀ ਆ। ਦੇਖੋ ਜੀ, ਆਹ ਬੱਦਰੀ ਦੀ ਆਪਾਂ ਨੂੰ ਲੋੜ, ਪਲਾਸਟਿਕ ਦੀ ਲੋੜ ਪੈਂਦੀ ਆ, ਜਿਹੜੀ ਆਪਾਂ ਉੱਪਰ ਲਾਉਣੀ ਆ। ਲਓ ਜੀ, ਇਹ ਆਪਾਂ ਆਹੀ ਮਿਣ ਲਈ ਰੱਖ ਕੇ ਨਾ ਇੱਥੇ। ਲਓ ਜੀ, ਇਹ ਆਪਾਂ ਵੇਖ ਲੈਂਦੇ ਕਿੰਨੇ ਇੰਚ ਦੀ ਆ ਗਈ।
ਲਓ ਜੀ, ਇਹ 13 ਇੰਚ ਦੀ ਆ ਗਈ ਆਪਣੇ ਕੋਲ, ਜਿਹੜੀ ਆਹ ਚੀਜ਼ ਹੈ ਨਾ, ਇਹ 13 ਇੰਚ ਦੀ ਆ ਗਈ। ਇਹ ਆਪਾਂ 13 ਤੇ 13 26 ਇੰਚ ਦੀ ਕਟਾਈ ਕਰ ਲੈਂਦੇ ਦੋਨਾਂ ਬੱਧਰੀਆਂ ਦੀ। ਇਹ 13 13 26 ਦੀ ਆਪਾਂ ਕਟਾਈ ਪਾ। ਲਓ ਜੀ, ਇਹ ਆਪਾਂ ਲਾਸਟਿਕ ਆਪਣੇ ਕੋਲ ਹੁਣ ਇਹਦਾ ਕੋਈ ਕੰਮ ਨਹੀਂ ਹੈ, ਇਹਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ। ਇਹ ਆਪਾਂ ਦੋਨਾਂ ਦੀ ਇਕੱਠੀ ਕੱਟ ਲਈ। ਲਓ ਜੀ, ਦੇਖੋ ਜੀ, ਇਹ ਆਪਾਂ ਆਹ ਕੱਟ ਲਈ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਲਓ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਕੱਲ੍ਹ ਆਹ ਦਿਖਾਈ ਸੀ ਜਿਹੜੀ ਆਹ ਚੀਜ਼ ਆਪਾਂ ਬਣਾਈ ਆ। ਅੱਜ ਆਪਾਂ ਤੁਹਾਨੂੰ ਇਹ ਦਿਖਾਉਣੀ ਆ ਜਿਹੜੀ ਆਪਾਂ ਆਹ ਚੀਜ਼ ਬਣਾ ਕੱਟੀ ਹੋਈ ਆ, ਇਹ ਆਪਾਂ ਕਿਵੇਂ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਵੀਡੀਓ ਜ਼ਿਆਦਾ ਲੰਬੀ ਹੋਈ, ਮੈਂ ਕੱਟ ਕੱਟ ਕੇ ਵੀਡੀਓ ਤੁਹਾਨੂੰ ਦਿਖਾਉਣੀ ਆ ਵੀ ਆਪਾਂ ਆਹ ਤਿਆਰ ਕਰਦੇ ਹਾਂ। ਲਓ ਜੀ, ਠੀਕ। ਲਓ ਜੀ, ਜਿਹੜਾ ਆਹ ਮਤਲਬ ਆਪਣੇ ਕੋਲ ਆਪਾਂ ਲਾਉਣੀ ਨਾ ਕੱਪੜਾ, ਇਹਨੂੰ ਆਪਾਂ ਖਿੱਚ ਕੇ ਮਿਣਨਾ ਹੈਗਾ। ਇਹਨੂੰ ਆਪਾਂ ਖਿੱਚ ਕੇ ਨਾਪ ਲੈਣਾ ਇਹਦਾ। 17 ਇੰਚ ਦੀ ਸੀ, 17 ਇੰਚ ਦੀ ਆ ਤੇ ਆਪਾਂ 18.5 ਲੈ ਲੈਂਦੇ ਹਾਂ, ਕਿਉਂਕਿ ਆਪਾਂ ਅੱਧਾ ਅੱਧਾ ਫੋਲਡ ਪੈਚ ਇੱਧਰ ਵੀ ਕਰਾਂਗੇ ਤੇ ਵਿਚਲੇ ਪਾਸੇ 18.5 ਇੰਚ ਦੀ ਆਪਾਂ ਇਹ ਲੈ ਲੈਂਦੇ ਹਾਂ। ਲਓ ਜੀ, ਇਹ ਆਪਾਂ 19 ਕਰ ਲੈਂਦੇ, ਵੱਧ ਹੋਇਆ ਫਿਰ ਬਾਅਦ 'ਚ ਆਪਾਂ ਕੱਟ ਦਾਂਗੇ। ਤੇ ਕਿ ਮੈਂ 20 ਵੀ ਕੱਟ ਲੈਂਦੀ, ਕੋਈ ਗੱਲ ਨਹੀਂ, ਇਹ ਤਾਂ ਆਪਾਂ ਬਾਅਦ 'ਚ ਕਟਾਈ ਕਰ ਦਾਂਗੇ। ਕਈ ਵਾਰ ਵਿੱਚ ਕੱਪੜੇ 'ਚ ਕੋਈ ਕਾਣੋ ਵੀ ਹੁੰਦੀ ਹੈ ਥੋੜ੍ਹੀ ਬਹੁਤੀ, ਤੇ ਆਪਾਂ 20 ਇੰਚ ਦੀ ਕਟਾਈ ਕਰ ਲਈ ਇਹਦੀ।
ਲਓ ਜੀ, ਆਪਾਂ ਫੇਰ ਮਿਣ ਲੈਂਦੇ ਇਹਨੂੰ। ਲਓ ਜੀ, ਆਪਾਂ ਵੱਧ ਹੀ ਰੱਖੀ ਹੈ ਥੋੜ੍ਹੀ ਜਿਹੀ, ਕਿਉਂਕਿ ਜਿਹੜੀ ਐਕਸਟਰਾ ਕੱਪੜਾ ਹੋਇਆ ਆਪਾਂ ਉਹ ਕੱਟ ਦਾਂਗੇ। ਆਪਾਂ ਇਸ ਹਿਸਾਬ ਨਾਲ ਚੌੜਾਈ 'ਚ ਕੱਟਣੀ ਆ ਇਹ। ਦੇਖੋ, ਇਹਨੂੰ ਆਪਾਂ ਫੋਲਡ ਕਰ ਲੈਂਦੇ ਹਾਂ ਇਸ ਤਰ੍ਹਾਂ। ਲਓ ਜੀ, ਆਪਾਂ ਇੰਚੀ ਟੇਪ ਨਾਲ ਮਿਣ ਲੈਂਦੇ ਕਿੰਨੀ ਚੌੜਾਈ ਆ ਗਈ। ਲਓ ਜੀ, 2 ਇੰਚ ਦੀ ਕਟਾਈ ਆ ਗਈ, 2 ਤੋਂ ਥੋੜ੍ਹੀ ਜਿਹੀ ਉੱਤੇ ਆ, 2 ਤੋਂ 2 4, ਆਪਾਂ 4.5 ਇੰਚ ਦੀ ਕਟਾਈ ਕੱਟ ਲੈਂਦੇ ਹਾਂ। 4.5 ਇੰਚ ਦੀ ਆਪਾਂ ਕਟਾਈ ਕੱਟ ਲੈਂਦੇ ਹਾਂ। ਐਕਸਟਰਾ ਕੱਪੜਾ ਆਪਾਂ ਇੱਧਰੋਂ ਲਾਹ ਦਿੰਦੇ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਅੱਧੋ ਅੱਧੀ ਕਰ ਲੈਂਦੇ ਹਾਂ। ਜ਼ਿਆਦਾ ਨਾ ਹੋਵੇ, ਆਪਾਂ ਸੋਚ ਕੇ ਫਿਰ ਮਿਣ ਲਈਏ। ਥੋੜ੍ਹਾ ਜਿਹਾ ਲਾਹ ਹੀ ਦਿੰਦੇ ਹਾਂ ਉੱਪਰ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਫੇਰ ਆਪਾਂ ਇਹਨਾਂ ਨੂੰ ਲਓ ਜੀ, ਇਹ ਆਪਣੀ ਹੋ ਗਈ ਜਿਹੜੀ ਉੱਪਰ ਆਪਣੇ ਮੋਢੇ ਤੇ ਜਾਊਗੀ, ਉਹ ਚੀਜ਼ ਹੋ ਗਈ। ਇਹ ਆਹ ਚੀਜ਼ ਆਪਾਂ ਕੱਟ ਕਰ ਲਈ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਸਿਲਾਈ ਕਰ ਲੈਣੀ ਆ ਇਸ ਤਰ੍ਹਾਂ। ਕਮੈਂਟ ਕਰਕੇ ਦੱਸਿਓ ਆਪਣੀ ਤੁਹਾਨੂੰ ਵੀਡੀਓ ਆਪਣੀ ਤੁਹਾਡੀਆਂ ਕਿੱਦਾਂ ਦੀਆਂ ਲੱਗਦੀਆਂ ਆਪਣੀਆਂ। ਦੇਖੋ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਮੇਰੀਆਂ YouTube family. ਕਿਉਂ ਮੇਰੇ ਕੋਲੇ ਲੋਕਲ ਕਈ ਆਈਆਂ ਪਈਆਂ ਬਣਾਉਣ ਵਾਸਤੇ, ਕਿਉਂਕਿ ਮੇਰਾ ਸਾਰਾ ਦਿਨ ਆਹੀ ਕੰਮ ਹੀ ਨਹੀਂ ਮੁੱਕਦਾ, ਨਿੱਕਾ ਨਿੱਕਾ ਕੰਮ। ਦੇਖੋ ਜੀ, ਹੁਣ 2 ਵੱਜਣ ਵਾਲੇ ਹੋ ਗਏ, ਆਪਾਂ ਹੁਣ ਮਸ਼ੀਨ ਤੇ ਬੈਠੇ ਹਾਂ। ਪਹਿਲਾਂ ਆਪਣੇ ਸੂਟ ਦੀ ਮੈਂ ਤਰਪਾਈ ਕਰਨ ਲੱਗੀ, ਜਿਹੜਾ ਮੈਂ ਆਪਦਾ ਸੂਟ ਸਿਲਾਈ ਕੀਤਾ ਹੈਗਾ। ਫਿਰ ਘਰ ਦੇ ਕੰਮ ਬਹੁਤ ਬਣ ਜਾਂਦੇ ਆ।
ਇੱਕ ਹੈਗੀ ਸੀਗੀ ਜੀ ਪੂਰੀ, ਜਿਹੜੀਆਂ ਵੱਡੀ ਛੋਟੀ ਇਕੱਠੀ ਹੋਈ ਹੁੰਦੀ, ਉਹ ਵੀ ਆਪਣੇ ਕੋਲੇ ਬਣਨ ਲਈ ਆਈ ਹੋਈ ਆ। ਤੇ ਉਹ ਹੈਗੀ 32 ਕੁ ਇੰਚ ਦੀ, ਉਹ ਪਤਲੀ ਕੋਈ ਆਪਣੇ ਕੋਲੇ ਬਣਨ ਵਾਸਤੇ ਆਈ ਹੋਈ ਆ। ਤੇ ਮੈਂ ਤੁਹਾਨੂੰ ਉਹ ਵੀ ਦਿਖਾਉਂਗੀ, ਜਿਵੇਂ ਵੱਡੀ ਸਮੀਚ ਜਿਹਨੂੰ ਬੋਲਦੇ ਆ, ਵੱਡੀ ਛੋਟੀ ਇਕੱਠੀਆਂ ਹੁੰਦੀਆਂ, ਉਹ ਵੀ ਆਪਾਂ ਕਿਸੇ ਦੀ ਬਣਾ ਕੇ ਦੇਣੀ ਆ, ਉਹ ਵੀ ਤੁਹਾਨੂੰ ਮੈਂ ਦਿਖਾਉਂਗੀ। ਦੇਖੋ ਜੀ, ਕੰਮ ਦਾ ਸ਼ੌਂਕ ਚਾਹੀਦਾ। ਜੇ ਆਪਾਂ ਨੂੰ ਸ਼ੌਂਕ ਆ ਤਾਂ ਕੰਮ ਆਪਾਂ ਸਾਰੇ ਕਰ ਸਕਦੇ ਹਾਂ। ਜੇ ਆਪਾਂ ਨੂੰ ਸ਼ੌਂਕ ਨਹੀਂ, ਫਿਰ ਆਪਾਂ ਕੋਈ ਕੰਮ ਨਹੀਂ ਕਰ ਸਕਦੇ ਗੇ। ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ ਹਰ ਕੰਮ ਦਾ ਹੀ। ਮੈਂ ਕਦੇ ਵੀ, ਮੈਂ ਘਰੇ ਵੀ ਆਹਨੀ ਹੁੰਦੀ ਆ, ਮੈਂ ਕਿਹਾ ਮੇਰਾ ਕੋਈ ਖਰਚਾ ਨਹੀਂ। ਮੈਂ ਕਿਹਾ ਵੇਖ ਲਓ ਵੀ ਮੈਂ ਬਰਾ ਵੀ ਆਪਦੀ ਬਣਾ ਕੇ ਆਪ ਪਾਉਂਦੀ ਹਾਂ, ਮੈਂ ਉਹ ਵੀ ਨਹੀਂ ਮੁੱਲ ਲੈਂਦੀ ਹੈਗੀ। ਦੇਖੋ, ਉਹਦੇ ਤੇ ਵੀ ਮੇਰਾ 20 ਕੁ ਰੁਪਈਏ, 30 ਕੁ ਰੁਪਈਏ ਖਰਚ ਆਉਂਦਾ ਹੁੰਦਾ ਮੇਰਾ ਸਮਾਨ ਦਾ, ਕੱਪੜੇ ਤੋਂ ਬਿਨਾਂ। ਕੱਪੜੇ ਤੋਂ ਬਿਨਾਂ 30 ਕੁ ਰੁਪਏ ਖਰਚ ਆਉਂਦਾ, 20 ਕੁ ਰੁਪਏ ਖਰਚਾ ਆ ਜਾਂਦਾ ਆਪਣਾ ਹੁੱਕਾਂ ਹੱਕਾਂ ਦਾ ਸਾਰਾ ਕੁਛ ਪਾ ਕੇ। ਤੇ ਕੱਪੜੇ ਤੋਂ ਬਿਨਾਂ, ਕੱਪੜੇ ਤਾਂ ਕਈ ਵਾਰ ਮੈਂ ਜਦੋਂ ਜਾਂ ਗਿੱਲ ਸਾਹਿਬ ਦਾ ਵੀ ਮੈਂ ਕੁੜਤੇ ਪਜਾਮੇ ਲੈਣੇ ਹੋਣ, ਜੇ ਕਈ ਵਾਰ 6.5 ਮੀਟਰ ਕੱਪੜਾ ਹੁੰਦਾ, 6 ਮੀਟਰ ਹੁੰਦਾ, ਫਿਰ ਮੈਂ ਉਹ ਵੱਧ ਹੀ ਲੈ ਲੈਂਦੀ ਹੁੰਦੀ ਹਾਂ, ਫਿਰ ਮੇਰੇ ਬਰਾਵਾਂ ਦੇ ਕੰਮ ਆ ਜਾਂਦਾ ਉਹ। ਲਓ ਜੀ, ਇਹ ਆਪਾਂ ਹੁਣ ਤੁਹਾਨੂੰ ਦਿਖਾਉਣੀ ਆ। ਤੇ ਬਹੁਤ ਜ਼ਿਆਦਾ ਸ਼ੌਂਕ ਆਪਾਂ ਨੂੰ ਇਹ ਕੰਮ ਦਾ ਵਾ। ਇਹ ਮੈਂ ਤੁਹਾਨੂੰ ਇਹ ਵੀ ਦਿਖਾ ਦਿੰਦੀ ਵੀ ਆਪਾਂ ਇਹਨਾਂ ਨੂੰ ਖੋਲ੍ਹ ਕੇ ਵੀ ਕਿਵੇਂ ਬਾਹਰ ਕੱਢਾਂਗੇ। ਲਓ ਜੀ, ਆਪਾਂ ਧਾਗਾ ਪਾ ਲਿਆ ਸੂਈ 'ਚ। ਲਓ, ਸੂਈ 'ਚ ਆਪਾਂ ਧਾਗਾ ਪਾ ਲਿਆ। ਤੁਸੀਂ ਇਸ ਤਰ੍ਹਾਂ ਜਦੋਂ ਇਹਨੂੰ ਸਿੱਧਾ ਕਰਨਾ, ਮੈਂ ਤੁਹਾਨੂੰ ਦੱਸਦੀ ਹਾਂ। ਇਹਦੇ ਵਿੱਚ ਦੀ ਆਏਂ ਜਿਹੜਾ ਧਾਗਾ ਦੂਹਰਾ ਤੀਹਰਾ ਕੀਤਾ ਹੋਇਆ। ਲਓ ਜੀ, ਮੈਂ ਪੂਰੀ ਕੋਸ਼ਿਸ਼ ਕਰਦੀ ਵੀ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂ ਤੁਹਾਨੂੰ ਵੀ ਇਸ ਤਰ੍ਹਾਂ ਬਣਾਉਣੀ ਆ। ਦੇਖੋ ਜੀ, ਜਾਂ ਮੈਨੂੰ ਕੱਪੜਾ ਮਿਲ ਜੇ ਕੋਈ ਪੀਸ, ਜਿਵੇਂ ਮੀਟਰ, 1.5 ਮੀਟਰ, 2 ਮੀਟਰ ਦਾ, ਫਿਰ ਮੈਂ ਇਸ ਤਰ੍ਹਾਂ ਵੀ ਲੈ ਆਉਣੀ। ਦੇਖੋ ਜੀ, ਆਪਾਂ ਇਹ ਕੱਢ ਲਿਆ ਬਾਹਰ। ਫਿਰ ਜਾਂ ਜਿਵੇਂ ਮੈਂ ਲੋਕਲ ਬਣਵਾ ਲੈਂਦੀ ਆ, ਫਿਰ ਮੈਂ ਕੱਪੜਾ ਰੱਖ ਲੈਂਦੀ ਹੁੰਦੀ ਆ। ਲਓ ਜੀ, ਇਹ ਆਪਾਂ ਕੱਢ ਲਿਆ। ਤੇ ਇਹਦੇ ਵਿੱਚ ਹੁਣ ਮੈਂ ਦੱਸਦੀ ਵੀ ਲਾਸਟਿਕ ਆਪਾਂ ਕਿਵੇਂ ਪਾਉਣੀ ਆ। ਲਓ ਜੀ, ਵੀਡੀਓ ਤਾਂ ਜ਼ਿਆਦਾ ਲੰਬੀ ਬਣ ਜੂ, ਪਰ ਮੈਂ ਤੁਹਾਨੂੰ ਸਮਝਾਊਂ ਪੂਰੀ ਡਿਟੇਲ ਨਾਲ। ਦੇਖੋ ਜੀ, ਹੁਣ ਆਪਾਂ ਫੇਰ ਇਹਦੇ ਵਿੱਚ ਪਾ ਲੈਣਾ।
ਬਹੁਤ ਵੀ ਜਾਣੀ ਐਂ ਬਣਾਉਣੀ ਤਾਂ ਬਹੁਤ ਔਖੀ ਹੈ, ਜਾਣੀ ਕਿ ਨਿੱਕਾ ਨਿੱਕਾ ਕੰਮ ਜਿਹਾ ਵਾਹਵਾ ਬਣ ਜਾਂਦਾ ਹੈਗਾ। ਦੇਖੋ ਜੀ, ਲਓ ਜੀ, ਤੁਸੀਂ ਇਸ ਤਰ੍ਹਾਂ ਖਿੱਚ ਲਿਓ, ਬੜੇ ਪਿਆਰ ਨਾਲ ਤੇ ਆਰਾਮ ਨਾਲ ਖਿੱਚਣਾ। ਦੇਖੋ ਜੀ, ਆਹ ਖਿੱਚ ਲਿਆ ਤੁਸੀਂ। ਆਹ ਜ਼ਿਆਦਾ ਨਾ ਖਿੱਚੋ, ਬਸ ਉਹਨੇ ਪਿਆਰ ਦੇ ਨਾਲ ਖਿੱਚੋ ਤੇ ਨਾਲ ਹੀ ਮਸ਼ੀਨ ਦਾ ਤੋਪਾ ਲਾ ਲਿਓ ਇਹਨੂੰ ਇਸ ਤਰ੍ਹਾਂ। ਆਹ ਵੀ ਜੇ ਜ਼ਿਆਦਾ ਨਿਕਲ ਗਿਆ ਨਾ, ਲਓ ਜੀ, ਆਪਾਂ ਮਸ਼ੀਨ ਦਾ ਲਾ ਲੈਂਦੇ ਤੋਪਾ, ਕਿਉਂਕਿ ਗਾਂਹ ਨਾਲ ਨਾ ਖਿੱਚੀ ਜਾਊਗੀ। ਲਓ ਜੀ, ਹੁਣ ਆਪਾਂ ਇੱਧਰਲੀ ਸਾਈਡ ਲੈ ਕੇ ਆਉਣੀ ਆ। ਲਓ ਜੀ, ਦੇਖੋ, ਤੁਹਾਨੂੰ ਮੈਂ ਤਾਂ ਪੂਰੀ ਡਿਟੇਲ 'ਚ ਸਮਝਾ ਦਿੱਤਾ। ਦੇਖੋ ਜੀ, ਲਓ। ਲਓ ਜੀ, ਆਹ ਆਪਾਂ ਬੱਧਰੀ ਬਣਾ ਲਈ। ਦੇਖੋ ਜੀ, ਜਿਹੜੀ ਆਪਣੀ ਆਹ ਬੱਧਰੀ ਆਪਾਂ ਲਾਉਣੀ ਆ ਨਾ ਉੱਪਰ, ਤੇ ਇਹ ਬੱਧਰੀ ਆਪਾਂ ਬਣਾ ਲਈ ਤੇ ਇਹਦੇ ਵਿੱਚ ਦੀ ਆਪਾਂ ਸਿਲਾਈ ਕੱਢਣੀ ਹੈ ਇਸ ਤਰ੍ਹਾਂ। ਚੰਗੀ ਤਰ੍ਹਾਂ ਇਸ ਤਰ੍ਹਾਂ ਕਰ ਲਓ। ਆਪਾਂ ਫਿਰ ਮਿਣ ਕੇ ਵੇਖਦੇ ਹਾਂ। ਹਾਂਜੀ, ਲਓ ਜੀ, ਤੇ ਆਪਾਂ ਇਹਦੇ ਤੋਂ ਉੱਪਰ ਸਿਲਾਈ ਲਾ ਲੈਣੀ ਹੈ ਇੱਕ, ਕਿਉਂਕਿ ਜਦੋਂ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਇਕੱਠੀ ਹੋ ਕੇ ਬਣਨਾ ਪਊਗਾ। ਦੇਖੋ ਜੀ, ਐਂ ਤੁਸੀਂ ਖਿੱਚ ਕੇ ਜੇ ਬਣਾਏ ਪਾਉਂਦੇ ਹੋ। ਫਿਰ ਆਪਾਂ ਹੁਣ ਦੂਜੀ ਬੱਧਰੀ ਵੀ ਇਸ ਤਰ੍ਹਾਂ ਬਣਾ ਕੇ ਤਿਆਰ ਕਰਦੇ, ਫਿਰ ਮੈਂ ਤੁਹਾਨੂੰ ਦੱਸੂਗੀ ਆਪਾਂ ਇਹ ਜੜਨੀ ਕਿੱਦਾਂ ਹੈ। ਦੇਖੋ ਜੀ, ਵੱਡੀ ਛੋਟੀ ਵੀ ਜਦੋਂ ਬਣਾਉਣ ਲੱਗਿਆ ਪਊਗੀ, ਤੁਹਾਨੂੰ ਦੱਸਾਂਗੇ। ਲਓ ਜੀ, ਇਹ ਆਪਾਂ ਬਣਾ ਕੇ ਤਿਆਰ ਕਰ ਲਈ ਤੇ ਵਿਚਾਲੇ ਦੀ ਜਿਹੜੀ ਸਿਉਣ ਸੀ ਵਿਚਾਲੇ ਆਹ ਆਪਾਂ ਲਾ ਲਈ। ਇੱਕ ਆਪਣੇ ਨਾਲ ਭੈਣ ਜੁੜੀ ਹੋਈ ਆ ਇੱਥੋਂ, ਭੈਣ ਨੇ ਆਪਣਾ ਬਲਾਊਜ਼ ਵੀ ਬਣਾ ਕੇ ਦਿੱਤਾ ਸੀਗਾ ਨੱਥੂਆਣੇ ਤੋਂ, ਕਿਉਂਕਿ ਭੈਣਾਂ ਬਹੁਤ ਜੁੜੀਆਂ ਹੁੰਦੀਆਂ ਮੇਰੇ ਨਾਲ, ਬਹੁਤ ਜੁੜੀਆਂ, ਮੈਨੂੰ ਚੇਤਾ ਭੁੱਲ, ਨੱਥੂਆਣੇ ਤੋਂ ਆ। ਉਹ ਭੈਣ ਫੋਨ ਲਾ ਕੇ, ਭੈਣੇ ਸਾਨੂੰ ਦੱਸਿਓ ਜ਼ਰੂਰ ਸਾਨੂੰ। ਲੈ ਭੈਣੇ, ਤੁਸੀਂ ਵੀ ਦੇਖੋ, ਆਪਾਂ ਇਸ ਤਰ੍ਹਾਂ ਸਿਉਣ ਭਰ ਲਈ ਤੇ ਆਪਾਂ ਹੁਣ ਦੂਜੀ ਬੱਧਰੀ ਵੀ ਤਿਆਰ ਕਰਕੇ ਆਪਾਂ ਤੁਹਾਨੂੰ ਦਿਖਾਉਣੀ ਆ। ਚਲੋ ਜੀ, ਫੇਰ ਮਿਲਦੇ ਆ, ਵੀਡੀਓ ਜ਼ਿਆਦਾ ਲੰਬੀ ਹੋ ਗਈ। ਲਓ ਜੀ, ਆਪਾਂ ਇਹ ਦੋਨੇ ਬੱਧਰੀਆਂ ਬਣਾ ਲਈਆਂ।
ਜੇ ਤੁਹਾਨੂੰ ਨਾ ਵੀ ਕੋਈ ਸਮਝ ਲੱਗੀ, ਤੁਸੀਂ ਮੈਨੂੰ ਫੋਨ ਕਰਕੇ ਜਦੋਂ ਮਰਜ਼ੀ ਪੁੱਛ ਸਕਦੇ ਆ, ਤੁਹਾਨੂੰ ਆਪਾਂ ਦੱਸਾਂਗੇ। ਲਓ ਜੀ, ਇਹ ਆਪਾਂ ਦੋਨੇ ਬੱਧਨੀਆਂ ਤਿਆਰ ਕਰ ਲਈਆਂ, ਜਿਹੜੀਆਂ ਆਪਾਂ ਉੱਪਰਲੀ ਸਾਈਡ ਤੇ ਲਾਉਣੀਆਂ ਦੋਨੇ, ਇਹ ਆਪਾਂ ਤਿਆਰ ਕਰ ਲਈਆਂ। ਲਓ ਜੀ, ਆਹ ਆਪਾਂ ਹੁਣ ਜਿਹੜੇ ਤੁਹਾਨੂੰ ਕੱਲ੍ਹ ਵੀ ਦਿਖਾਏ ਸੀਗੇ, ਆਹ ਚੀਜ਼ ਇਹ ਆਪਾਂ ਇਸ ਤਰ੍ਹਾਂ ਜੋੜ ਲੈਣੀ, ਐਂ ਜੋੜ ਲਈ। ਦੇਖੋ ਜੀ, ਆਹ ਚੀਜ਼ ਫੋਲਡ ਰਹੂਗੀ, ਇਹ ਤੁਹਾਨੂੰ ਆਪਾਂ ਸਵੇਰੇ ਵਾਲੀ ਵੀਡੀਓ 'ਚ ਦੱਸਾਂਗੇ। ਲਓ ਜੀ, ਆਪਾਂ ਹੁਣ ਇਹਨਾਂ ਦੀ ਸਿਲਾਈ ਕਰਦੇ ਹਾਂ। ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀ ਆ। ਐ ਨਹੀਂ, ਥੋੜ੍ਹਾ ਜਿਹਾ ਬਸ ਦੇਖਣਾ ਹੀ ਪੈਂਦਾ, ਆਪਾਂ ਨੂੰ ਧਿਆਨ ਦੇਣਾ ਪੈਂਦਾ ਵਾ। ਦੇਖੋ ਜੀ, ਜਿਹੜੀਆਂ ਆਪਾਂ ਆਹ ਬੱਧਨੀਆਂ ਬਣਾਈਆਂ ਸੀਗੀਆਂ, ਇਹਨੂੰ ਆਪਾਂ ਇਹਦੇ ਵਿੱਚ ਆਏ ਰੱਖ ਦਈਏ। ਦੇਖੋ ਜੀ, ਇਹ ਇਸ ਤਰ੍ਹਾਂ ਜਿਹੜੀ ਆਪਾਂ ਕੁੰਜ ਉੱਪਰਲੀ ਆਪਾਂ ਇਹਨੂੰ ਆਪਾਂ ਵਿੱਚ ਰੱਖ ਦਿੰਦੇ ਹਾਂ। ਦੇਖੋ ਜੀ, ਮੈਂ ਪੂਰੀ ਕੋਸ਼ਿਸ਼ ਕਰਦੀ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਉਣੀ ਚਾਹੀਦੀ ਹੈ। ਦੇਖੋ ਜੀ, ਲਓ। ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਿਆ, 2018 ਤੋਂ ਲੈ ਕੇ ਮੈਂ ਕਦੇ ਨਹੀਂ ਰੈਡੀਮੇਡ ਪਾਈ, ਮੈਂ ਬਸ ਇਹੀ ਪਾਉਂਦੀ। ਤੁਸੀਂ ਮੇਰੇ ਵੇਖੀ ਹੋਣੀ ਅੱਧੀ ਮੇਰੀ ਇਸ ਤਰ੍ਹਾਂ ਘਰੇ ਸਿਉਂਤੀਆਂ ਪਾਈਆਂ ਹੋਈਆਂ। ਸਗੋਂ ਮੇਰੀਆਂ ਤਾਂ 6-7-7 ਮਹੀਨੇ ਹੋ ਗਏ ਪਾਈਆਂ ਨੂੰ ਵੀ ਜੇ ਤਾਂ ਵੀ, ਕਿਉਂਕਿ ਹੁਣ ਐਡੀ ਛੇਤੀ ਸਿੱਟੀਆਂ ਵੀ ਨਹੀਂ ਜਾਂਦੀਆਂ, ਹੌਲੀ ਹੌਲੀ ਫਿਰ ਜਿਵੇਂ ਹੁੱਕਾਂ ਟੁੱਟਦੀਆਂ, ਸਾਲ ਸਾਲ ਲੰਘ ਜਾਂਦਾ ਵਾ ਤੇ ਸੋ ਢਿੱਲੀਆਂ ਹੋ ਜਾਂ, ਪਰ ਨਹੀਂ ਢਿੱਲੀਆਂ ਤਾਂ ਨਹੀਂ ਹੁੰਦੀਆਂ ਇਹ। ਹੁੱਕਾ ਹਾਕਾ ਭਾਵੇਂ ਦੀ ਜ਼ਿਆਦਾ ਜ਼ੋਰ ਦੇ ਨਾਲ ਟੁੱਟ ਟੁੱਟ ਜਾਣ, ਬਹੁਤ ਹੰਢਾਈ ਹੁੰਦੀ ਹੈ ਇਹਨਾਂ ਦੀ। ਦੇਖੋ ਜੀ, ਇਹ ਆਪਾਂ ਦੂਜਾ ਪਾਰਟ ਵੀ ਇਸ ਤਰ੍ਹਾਂ ਸਿਲਾਈ ਕਰ ਲੈਂਦੇ ਹਾਂ।
ਪਹਿਲਾਂ ਮੈਂ ਦਿਖਾਉਂਦੀ ਨਹੀਂ ਸੀ ਵੀਡੀਓ ਦੇ ਵਿੱਚ, ਮੈਨੂੰ ਬੜੀ ਜਾਕ ਜਿਹੀ ਆਉਂਦੀ ਸੀਗੀ। ਮੈਂ ਕਿਹਾ ਵੀ ਵੀਡੀਓ ਹਰ ਕੋਈ ਵੇਖਦਾ ਵਾ। ਫਿਰ ਮੇਰੀਆਂ YouTube family ਭੈਣਾਂ ਨੇ ਬਹੁਤ ਕਿਹਾ, ਕਹਿੰਦੇ ਦੀਦੀ ਜਿਹੜੀ ਚੀਜ਼ ਦਿਖਾਉਣ ਵਾਲੀ ਤੁਸੀਂ ਉਹ ਛੁਪਾਈ ਬੈਠੇ ਆ ਤੁਸੀਂ। ਮੈਂ ਕਿਹਾ ਜੀ ਚਲੋ ਆਪਾਂ ਦਿਖਾ ਦਿੰਦੇ ਹਾਂ। ਫਿਰ ਮੈਂ ਘਰੋਂ ਵੀ ਮਨਜ਼ੂਰੀ ਲਈ। ਸਾਡੇ ਗਿੱਲ ਸਾਹਿਬ ਕਹਿੰਦੇ ਫਿਰ ਕੀ ਹੈ, ਉਹ ਦਿਖਾ ਦਿਓ, ਇਹ 'ਚ ਕਿਹੜੀ ਗੱਲ ਹੈਗੀ ਆ। ਲਓ ਜੀ, ਇਹ ਜਿਹੜੀ ਆਪਾਂ ਬਣਾਈ ਸੀ ਇਹ ਵੀ ਆਪਾਂ ਇਸ ਤਰ੍ਹਾਂ ਹੀ ਖੂੰਜੇ 'ਚ ਰੱਖ ਦਿੰਦੇ ਹਾਂ। ਲਓ ਜੀ, ਅੱਜ ਇੱਕ ਗਰਮੀ ਵੀ ਬਹੁਤ ਜ਼ਿਆਦਾ ਆ। ਲਓ ਜੀ, ਦੇਖੋ ਵੱਡੀ ਜਿਹੜੀ ਵੱਡੀ ਛੋਟੀ ਕੱਟੀ ਬਣਾਉਣੀ, ਉਹ ਵੀ ਕਿੰਨੇ ਕੁ ਦਿਨਾਂ ਤੱਕ ਉਹਦੀ ਵੀ ਵਾਰੀ ਆਉਂਦੀ, ਫਿਰ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਇਕੱਠੀਆਂ ਜੋੜ ਕੇ ਕਿਵੇਂ ਬਣਦੀਆਂ। ਉਹਨਾਂ ਨੂੰ ਗੀਜਾ ਵੀ ਲੱਗ ਜਾਂਦਾ ਕਈ ਵਾਰ ਤਾਂ ਬਹੁਤ ਸਾਡੇ ਲੋਕਲ ਗੀਜਾ ਗਾਜਾ ਲਾ ਕੇ ਵੀ ਬਣਵਾਉਂਦੀਆਂ ਨੇ। ਉਹਦਾ ਆਪਾਂ 300 ਰੁਪਈਆ ਲੈਂਦੇ ਹਾਂ ਆਪਦੇ ਕੋਲ ਕੱਪੜਾ ਲਾ ਕੇ ਪੂਰੀ ਵੱਡੀ ਅੰਡਰ ਸ਼ਰਟ ਦਾ। ਇਹਦਾ ਆਪਾਂ 200 ਰੁਪਈਆ ਲੈਂਦੇ ਹਾਂ। ਸਮਾਨ ਆਪਣਾ ਸਾਰਾ ਆਪਦੇ ਕੋਲ ਹੀ ਹੁੰਦਾ ਲਾਇਆ ਵਾ। ਲਓ ਜੀ, ਲਓ ਜੀ, ਇਹ ਆਪਾਂ ਦੋਨੇ ਹਿੱਸੇ ਬਣ ਗਏ ਆਪਣੇ। ਲਓ ਜੀ, ਇਹ ਬਣ ਗਏ ਦੋਨੇ ਹਿੱਸੇ। ਇਹ ਆਪਾਂ ਕੱਟੇ ਸੀਗੇ 12 ਇੰਚ ਦੇ, ਚੌੜੇ ਵੀ, ਲੰਬਾਈ ਚੌੜਾਈ 12 ਇੰਚ ਦੀ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਦੋਹਾਂ ਨੂੰ ਹਿੱਸੇ ਨੂੰ ਐਂ ਜੋੜ ਦੇਣਾ। ਜਿਹੜੀ ਆਹ ਚੀਜ਼ ਜੋੜੀ ਹੋਈ ਹੈ, ਆਹ ਚੀਜ਼ ਜੋੜੀ ਹੋਈ ਹੈ ਨਾ, ਇਹ ਆਪਾਂ ਤੁਹਾਨੂੰ ਜੋੜ ਕੇ ਦਿਖਾਉਣੀ ਹੈ। ਲਓ ਜੀ, ਵੀਡੀਓ ਵਿੱਚ ਕਾਫੀ ਲੰਮੀ ਬਣੂਗੀ, ਪਰ ਸਾਰੀ ਵੀਡੀਓ ਜ਼ਰੂਰ ਦੇਖਣੀ ਹੈ ਤੁਸੀਂ, ਕਿਉਂਕਿ ਮੈਂ ਤੁਹਾਡੇ ਲਈ ਇੰਨੇ ਕੱਟ ਕੱਟ ਕੇ ਵੀਡੀਓ ਬਣਾ ਰਹੀ ਹਾਂ। ਤੁਸੀਂ ਮੇਰੀਆਂ ਭੈਣਾਂ ਨੇ ਜ਼ਰੂਰ ਦੇਖਣੀ। ਦੇਖੋ ਜੀ, ਇੱਥੋਂ ਆਪਾਂ ਰੱਖਣਾ ਜੀ, ਇੱਕ ਤਾਂ ਸਮਾਨ ਵੀ ਥੱਲੇ ਡਿੱਗ ਪੈਂਦਾ ਕੁਛ ਨਾ ਕੁਛ। ਇਹ ਆਪਾਂ 6 ਇੰਚ, 6 ਤੋਂ ਜ਼ਿਆਦਾ ਹੋਊਗਾ, ਉਹ ਤਾਂ ਥੋੜ੍ਹੀ ਭਾਰੀ ਦੀ ਹੈ। ਆਪਾਂ ਇਹਨੂੰ 5 ਇੰਚ ਤੇ ਰੱਖਦੇ ਹਾਂ।
ਇਹਨੂੰ ਡਿੱਗ ਪਾ ਪਹਿਲਾਂ ਥੱਲੇ। ਲਓ ਜੀ, ਆਪਾਂ ਥੋੜ੍ਹਾ ਜਿਹਾ ਲੈਣਾ ਕੱਪੜਾ, ਤੁਹਾਨੂੰ ਉਹ ਵੀ ਦਿਖਾਉਣੀ ਆਪਾਂ ਕਾਹਦੇ ਵਾਸਤੇ ਲੈਣਾ ਵਾ। ਇਹ ਇੰਨਾ ਕੁ ਆਪਾਂ ਕੱਪੜਾ ਲੈਣਾ ਵਾ। ਇਹ ਇੰਨਾ। ਹੁਣ ਆਪਾਂ ਬਣਾਵਾਂਗੇ ਸਪੋਰਟ ਇਹਦੀ। ਦੇਖੋ ਜੀ, ਇਹਨੂੰ ਆਪਾਂ ਬਣਾਵਾਂਗੇ ਸਪੋਰਟ। ਇਹ ਆਪਾਂ ਆਹ ਚੀਜ਼ ਲਾਈ ਉੱਪਰਲੀ, ਕਿਉਂਕਿ ਇਹ ਦੀਂਹਦੇ ਨਾ ਥੱਲਿਓਂ। ਇੱਥੇ ਤੁਸੀਂ ਕਈ ਸਿਉਣੇ ਮਾਰ ਲਏ, ਕਿਉਂਕਿ ਇਹਦੇ ਵਿੱਚ ਆਹ ਚੀਜ਼ ਦੀ ਨਾ ਖਿੱਚ ਪੈਂਦੀ ਜਦੋਂ ਆਪਾਂ ਪਾਉਣੀ ਆ ਆਹ ਚੀਜ਼। ਕਈ ਸਿਉਣਾਂ ਦੀ ਸਿਲਾਈ ਕਰ ਲਈ ਸੀ। ਲਓ ਜੀ, ਆਪਾਂ ਬਸ ਅੱਜ ਇੰਨੀ ਹੀ ਬਣਾਈ ਆ ਤੇ ਬਸ ਸਵੇਰੇ ਬਣਾ ਕੇ ਫਿਰ ਦਿਖਾਵਾਂਗੇ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਇਹਨੂੰ ਸਾਲ ਪਾ ਲਓ, 2 ਸਾਲ ਪਾ ਲਓ, ਜਿੰਨਾ ਚਿਰ ਮਰਜ਼ੀ ਪਾ ਲਓ, ਕਿਉਂਕਿ ਘਰੇ ਤਸੱਲੀ ਨਾਲ ਬਣਾਈ ਹੋਈ ਹੈ ਨਾ, ਆਪਣੇ ਆਪ ਦੇ ਕੋਲ ਸਮਾਨ ਲਾ ਕੇ ਬਿਲਕੁਲ ਉਵੇਂ ਹੀ ਰਹਿੰਦੀ, ਨਾ ਕੋਈ ਖੁੱਲੇ ਨਾ ਕੋਈ ਕੁਛ, ਕੁਛ ਨਹੀਂ ਹੁੰਦਾ, ਹੁੱਕਾਂ ਵਗੈਰਾ ਇੰਨੀ ਟੁੱਟਦੀਆਂ ਨਹੀਂ ਹੈਗੀਆਂ। ਲਓ, ਨਾਲੇ ਆਪਾਂ ਤਾਂ ਵੈਸੇ ਵੀ ਕੰਮ ਤਸੱਲੀ ਤੇ ਹੀ ਕਰੀਦਾ ਹੁੰਦਾ ਵਾ। ਕਈ ਸਿਉਣੇ ਮਾਰਤੇ ਆ। ਲਓ ਜੀ, ਹੁਣ ਆਪਾਂ ਤੇ ਤੋਂ ਕਰਤਾ ਕੰਮ ਪੱਕਾ ਇਹਦਾ। ਲਓ ਲਓ ਜੀ, ਹੁਣ ਆਪਾਂ ਕੱਲ੍ਹ ਨੂੰ ਫੇਰ ਦਿਖਾਵਾਂਗੇ ਆਪਾਂ ਹੁਣ ਇਹ 'ਚ ਕੀ ਕੁਛ ਰਹਿ ਗਿਆ ਪਾਉਣ ਵਾਸਤੇ ਆਪਣੇ ਕੋਲ। ਲਓ ਜੀ, ਇਹ ਆਪਣੀ ਬਣ ਕੇ ਇੰਨੀ ਕੁ ਤਿਆਰ ਹੋ ਗਈ ਬਰਾ। ਦੇਖੋ ਜੀ, ਲਓ ਜੀ, ਇਹ ਆਪਾਂ ਬਰਾ ਬਣਾ ਕੇ ਤਿਆਰ ਕਰ ਲਈ। ਆਹ ਆਪਣੀ ਮੂਹਰਲੀ ਚੀਜ਼ ਆਪਣੀ ਆ ਗਈ ਜੀ। ਦੇਖੋ ਜੀ, ਦੱਸਿਓ ਕਿਵੇਂ ਲੱਗੀ ਆਪਣੀ ਬਰਾ ਤੁਹਾਨੂੰ। ਜੁੜੇ ਰਹੋ ਆਪਣੇ ਨਾਲ। ਦੇਖੋ ਜੀ, ਇਹਦੇ ਤੇ ਆਪਾਂ ਥੱਲੇ ਫਿਰ ਤੁਹਾਨੂੰ ਦੱਸਾਂਗੇ ਆਪਾਂ ਕੀ ਕੁਛ ਲਾਉਣਾ, ਕੀ ਆਪਣਾ ਰਹਿ ਗਿਆ। ਤੇ ਕੇਰ ਆਪਾਂ ਹੁਣ ਤੁਹਾਨੂੰ ਦਿਖਾਤੀ ਹੈ ਬਰਾ। ਕਲਰ ਵੀ ਬਹੁਤ ਸੋਹਣਾ ਬਣਿਆ ਬਰਾ ਦਾ। ਚਲੋ ਜੀ ਠੀਕ ਆ, ਆਪਾਂ ਤੁਹਾਨੂੰ ਫੇਰ ਮਿਲਦੇ ਹਾਂ।